ਦੋਸਤੋ, ਸਭ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਫੇਰ ਤੋਂ ਦੁਬਾਰਾ ਇੱਕ ਖੇਤੀਬਾੜੀ ਦੇ ਨਾਲ ਰਿਲੇਟਡ ਕਿੱਤਾ ਲੈ ਕੇ ਹਾਜ਼ਰ ਹੋਏ ਹਾਂ। ਸੋ ਆਓ ਇਸ ਕਿੱਤੇ ਬਾਰੇ ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ, ਕਿੰਨਾ ਇਹਦੇ ਤੇ ਖਰਚਾ ਆਉਂਦਾ, ਕਿੱਦਾਂ ਇਹਨੂੰ ਸਟਾਰਟ ਕੀਤਾ ਜਾ ਸਕਦਾ ਹੈ ਤੇ ਕਿੱਦਾਂ ਇਹਦੇ ਤੋਂ ਪ੍ਰੋਫਿਟ ਲਿਆ ਜਾ ਸਕਦਾ ਹੈ। ਇਹ ਛੋਟਾ ਜਿਹਾ ਤੇ ਪਿਆਰਾ ਜਿਹਾ ਸੈਟਅਪ ਉਹਨਾਂ ਨੇ ਘਰ ਦੇ ਵਿੱਚ ਹੀ ਕਿੱਦਾਂ ਤਿਆਰ ਕੀਤਾ ਹੈ। ਇਹਦੇ ਵਿੱਚ ਉਹਨਾਂ ਮੇਲ ਦੇ ਲਈ ਅਲੱਗ ਤੋਂ ਜਗ੍ਹਾ ਸੈਪਰੇਟ ਰੱਖੀ ਹੋਈ ਹੈ, ਡਿਵਾਈਡੇਸ਼ਨ ਬਹੁਤ ਵਧੀਆ ਕੀਤੀ ਹੋਈ ਹੈ। ਇਹ ਸੈਟਅਪ ਤਿਆਰ ਕਰਨ ਤੇ ਬਾਈ ਜੀ ਦਾ ਕੋਈ ਖਾਸ ਜ਼ਿਆਦਾ ਖਰਚਾ ਵੀ ਨਹੀਂ ਆਇਆ ਹੋਇਆ ਜੀ। ਦੇਖ ਸਕਦੇ ਹੋ ਤੁਸੀਂ, ਮੋਸਟਲੀ ਆਪਣੇ ਆਮ ਸਿੰਪਲ ਤੇ ਸਾਦੇ ਸਮਾਨ ਤੋਂ ਹੀ ਸਾਰਾ ਸੈਟਅਪ ਤਿਆਰ ਕੀਤਾ ਹੋਇਆ। ਦੇਖੋ ਜੀ, ਫੀਮੇਲ ਦੇ ਲਈ ਇਹ ਜਗ੍ਹਾ ਬਣਾਈ ਹੋਈ ਆ। ਸਰਦੀਆਂ ਦੇ ਵਿੱਚ ਟੈਂਪਰੇਚਰ ਮੇਨਟੇਨ ਕਰਨ ਦੇ ਲਈ ਉੱਪਰ ਇਹਨਾਂ ਨੇ ਬਾਈ ਜੀ ਹੋਰਾਂ ਨੇ ਲਾਈਟਾਂ ਲਾਈਆਂ ਹੋਈਆਂ ਨੇ, ਸਰਚ ਲਾਈਟ ਲਾਈ ਹੋਈ ਹੈ ਤੇ ਅੱਗੋਂ ਪੂਰੀ ਤਰ੍ਹਾਂ ਪ੍ਰੋਪਰ ਕਵਰਿੰਗ ਕੀਤੀ ਹੋਈ ਹੈ ਜੀ। ਬਹੁਤ ਹੀ ਪਿਆਰੇ ਤਰੀਕੇ ਨਾਲ ਬਾਈ ਜੀ ਨੇ ਖੁਰਲੀਆਂ ਬਣਾਈਆਂ ਹੋਈਆਂ। ਇਹ ਫੀਮੇਲ ਦਾ ਜੀ ਸੈਟਅਪ ਸਾਰਾ ਆ। ਇੱਧਰ ਬਾਈ ਜੀ ਨੇ ਵਾੜੇ ਦੇ ਅੰਦਰ ਮੇਲ ਦਾ ਅਲੱਗ ਬਣਾਇਆ ਹੋਇਆ ਆ, ਫੀਮੇਲ ਦਾ ਜੀ। ਸੋ ਕੋਈ ਜ਼ਿਆਦਾ ਵੱਡਾ ਸੈਟਅਪ ਤਾਂ ਨਹੀਂ, ਬਾਈ ਜੀ ਨੇ ਸਟਾਰਟਿੰਗ ਕੀਤੀ ਹੈ ਛੋਟੇ ਜਿਹੇ ਸੈਟਅਪ ਤੋਂ ਤੇ ਬਾਈ ਜੀ ਇਹ ਛੋਟੇ ਜਿਹੇ ਸੈਟਅਪ ਤੋਂ ਹੀ ਬਹੁਤ ਵਧੀਆ ਫਾਇਦਾ ਲੈ ਰਹੇ ਹਨ, ਪ੍ਰੋਫਿਟ ਦੇ ਵਿੱਚ ਹਨ। ਸੋ ਤੁਹਾਨੂੰ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ ਬਾਈ ਜੀ ਦੇ ਨਾਲ। ਤੁਸੀਂ ਇਹ ਸੈਟਅਪ ਤਾਂ ਦੇਖ ਹੀ ਲਿਆ ਦੋਸਤੋ, ਹੁਣ ਆਪਾਂ ਬਾਈ ਜੀ ਦੇ ਨਾਲ ਕੁਝ ਖਾਸ ਗੱਲਾਂ ਬਾਤਾਂ ਕਰਦੇ ਹਾਂ। ਬਾਹਰ ਚੱਲਦੇ ਹਾਂ, ਬਾਈ ਜੀ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਕਰਦੇ ਹਾਂ ਤੁਹਾਡੇ ਨਾਲ। ਬਾਈ, ਆਪਾਂ ਕਿੰਨੇ ਬੱਚਿਆਂ ਤੋਂ ਕੰਮ ਸਟਾਰਟ ਕੀਤਾ ਸੀ ਆਪਾਂ?
ਬਈ ਆਪਾਂ ਕੀਤੇ ਦਸ ਬੱਚਿਆਂ ਦਾ ਕੰਮ ਸਟਾਰਟ।
ਠੀਕ ਹੈ ਬਾਈ ਜੀ, ਤੇ ਇਹ ਆਪਾਂ ਨੂੰ ਉਸ ਸਮੇਂ ਕੀ ਰੇਟ ਦਾ ਇੱਕ ਬੱਚੇ ਦੇ ਹਿਸਾਬ ਨਾਲ ਕੀ ਰੇਟ ਪਿਆ ਸੀਗਾ?
ਬਈ ਆਪਾਂ ਨੂੰ ਉਸ ਸਮੇਂ ਇਹ ਪਿਆ ਸੀ ਪੰਦਰਾਂ ਤੋਂ ਵੀਹ ਹਜ਼ਾਰ ਦਾ ਬੱਚਾ।
ਠੀਕ ਹੈ ਜੀ, ਤੇ ਬੱਚੇ ਦੀ ਏਜ ਕਿੰਨੀ ਸੀ, ਕਿੰਨੇ ਟਾਈਮ ਦਾ ਬੱਚਾ ਸੀਗਾ ਜੀ?
ਬਈ ਉਸ ਟਾਈਮ ਬੱਚਾ ਆਪਾਂ ਲਿਆਂਦਾ ਸੀ ਢਾਈ ਤਿੰਨ ਮਹੀਨਿਆਂ ਦਾ ਜੀ।
ਠੀਕ ਹੈ, ਤੇ ਬਾਈ ਜੀ ਜਿਹੜੀ ਨਸਲ ਆਪਾਂ ਪਾਲ ਰਹੇ ਹਾਂ, ਇਹ ਕਿਹੜੀ ਨਸਲ ਹੈ ਜੀ ਬੱਕਰੀ ਦੀ?
ਬਈ ਆਪਾਂ ਖਰੀਦਿਆ ਬੀਟਲ ਨਸਲ ਤੋਂ।
ਠੀਕ ਹੈ ਜੀ, ਬੀਟਲ ਨਸਲ।
ਹਾਂ ਜੀ।
ਠੀਕ ਹੈ ਬਾਈ ਜੀ, ਤੇ ਇਹ ਇੱਕ ਬੱਕਰੀ ਦਾ ਪਰ ਡੇ ਦੇ ਹਿਸਾਬ ਨਾਲ ਕਿੰਨਾ ਖਰਚਾ ਆਉਂਦਾ ਫੀਡ ਦਾ ਬਾਈ ਜੀ?
ਬਈ ਇੱਕ ਬੱਕਰੀ ਪਰ ਡੇ ਦੇ ਹਿਸਾਬ ਨਾਲ ਸੱਤਰ ਅੱਸੀ ਰੁਪਈਆ ਦਾ ਖਾ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਤੇ ਇਹ ਆਪਾਂ ਨੂੰ ਕੰਮ ਸਟਾਰਟ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ। ਵੀ ਆਪਾਂ ਨੂੰ ਕੰਮ ਸਟਾਰਟ ਕੀਤੇ ਨੂੰ ਲਗਭਗ ਦੋ ਸਾਲ ਹੋ ਗਏ।
ਤੇ ਜਿਹੜਾ ਬਾਈ ਜੀ ਆਪਾਂ ਇਹ ਵਾੜਾ ਬਣਾਇਆ ਹੋਇਆ, ਪੂਰੇ ਦੇਸੀ ਤਰੀਕੇ ਦੇ ਨਾਲ ਆਪਾਂ ਬਣਾਇਆ ਹੋਇਆ, ਮਤਲਬ ਆ ਘਰ ਦੇ ਵਿੱਚੋਂ ਜਿਹੜਾ ਫਾਲਤੂ ਵੇਸਟ ਸਮਾਨ ਦਾ ਹੀ ਆਪਾਂ ਇੱਕ ਤਰ੍ਹਾਂ ਲੱਕੜ ਬਾਲਣ ਦਾ ਹੀ ਤਿਆਰ ਕੀਤਾ ਹੋਇਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ, ਹਾਂ ਹਾਂ ਹਾਂਜੀ।
ਤੇ ਬਾਈ ਜੀ ਇਹ ਸੈਟਅਪ ਤਿਆਰ ਕਰਨ ਤੇ ਆਪਣਾ ਕਿੰਨਾ ਖਰਚਾ ਆਇਆ ਸੀਗਾ ਜੀ?
ਇਹ ਬਾਈ ਜੀ ਘੱਟੋ ਘੱਟ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ।
ਅੱਛਾ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਆਪਣਾ ਸੈਟਅਪ ਆਇਆ, ਸਟਾਰਟ ਕੀਤਾ ਸੀ ਜਦੋਂ ਆਪਾਂ ਕੰਮ, ਤੇ ਆਪਾਂ ਦਸ ਬੱਚਿਆਂ ਤੋਂ ਕੰਮ ਸਟਾਰਟ ਕੀਤਾ ਸੀ।
ਹਾਂਜੀ ਹਾਂਜੀ ਹਾਂਜੀ। ਦਸ ਬੱਚਿਆਂ ਤੋਂ।
ਤਕਰੀਬਨ ਦਸ ਬੱਚੇ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਡੇਢ ਲੱਖ ਦੇ ਆਪਾਂ ਬੱਚੇ ਪਾਏ ਸੀਗੇ, ਤੇ ਮਤਲਬ ਇੱਕ ਲੱਖ ਸੱਠ ਸੱਤਰ ਹਜ਼ਾਰ ਅੱਸੀ ਹਜ਼ਾਰ ਦੇ ਵਿੱਚ ਵਿੱਚ ਆਪਾਂ ਮਤਲਬ ਕੰਮ ਸਟਾਰਟ ਕੀਤਾ ਸੀਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਜੀ ਇਹ ਕੰਮ ਦੇ ਵਿੱਚ ਮਤਲਬ ਤੁਹਾਨੂੰ ਕੀ ਕੀ ਮੁਸ਼ਕਲਾਂ ਆਈਆਂ ਨੇ ਬੱਕਰੀਆਂ ਨੂੰ ਪਾਲਣ ਦੇ ਵਿੱਚ ਜਾਂ ਕੁਛ ਵੀ?
ਬਈ ਬੱਕਰੀ ਨੂੰ ਮੇਨ ਮੁੱਦੇ ਦੇ ਪਾਲਣ 'ਚ ਇੱਕ ਦਿੱਕਤ ਆਉਂਦੀ ਹੈ, ਜ਼ਿਆਦਾ ਜਾਂ ਤਾਂ ਆਫਰਦੀ ਆ, ਹਰਾ ਬਾਹਲਾ ਚਾਰਾ ਖਾ ਜਾਂਦੀ ਜਦੋਂ ਆਫਰ ਜਾਂਦੀ, ਜਾਂ ਆਪਾਂ ਜਦੋਂ ਇਹਨਾਂ ਦਾਣਾ ਪਾਉਣੇ ਆ, ਢਾਈ ਤੋਂ ਤਿੰਨ ਘੰਟੇ ਪਾਣੀ ਨਹੀਂ ਦੇਣਾ ਚਾਹੀਦਾ।
ਜੀ। ਠੀਕ ਹੈ ਬਾਈ ਜੀ। ਜੀ। ਠੀਕ ਹੈ ਜੀ, ਦਾਣਾ ਪਾਉਣ ਤੋਂ ਬਾਅਦ।
ਹਾਂ, ਉਸ ਤੋਂ ਬਾਅਦ ਦਾਣਾ ਖਵਾ ਕੇ ਢਾਈ ਤੋਂ ਤਿੰਨ ਘੰਟੇ ਬਾਅਦ ਪਾਣੀ ਦੇਣਾ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਮੈਨੇ ਦੋ ਤਿੰਨ ਦਿੱਕਤਾਂ ਆਉਂਦੀਆਂ ਕਿ ਇੱਥੋਂ ਬੱਕਰੀ ਆਫਰਦੀ ਹੈ।
ਠੀਕ ਹੈ ਜੀ। ਜਦੋਂ ਮੰਨ ਕੇ ਚੱਲੋ ਇਹਦੀ ਕੋਈ ਵੈਕਸੀਨੇਸ਼ਨ ਹੁੰਦੀ ਹੈ ਬੱਕਰੀ ਦੀ ਰੈਗੂਲਰਲੀ, ਜਿੱਦਾਂ ਪੋਲਟਰੀ ਦੇ ਵਿੱਚ ਕੀਤੀ ਜਾਂਦੀ ਹੈ?
ਬਈ ਛੇ ਮਹੀਨਿਆਂ ਬਾਅਦ ਵੈਕਸੀਨ ਹੁੰਦੀ ਹੈ।
ਠੀਕ ਹੈ, ਬੱਚੇ ਦੇ ਜਨਮ ਤੋਂ ਬਾਅਦ ਛੇ ਮਹੀਨਿਆਂ ਬਾਅਦ ਵੈਕਸੀਨ ਹੁੰਦੀ ਹੈ ਤੇ ਉਸ ਤੋਂ ਬਾਅਦ ਹਰੇਕ ਛੇ ਮਹੀਨਿਆਂ ਬਾਅਦ ਕਰਾਉਣੀ ਪੈਂਦੀ ਹੈ?
ਹਾਂਜੀ ਹਾਂਜੀ, ਰੇਕ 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 ਛੇ ਮਹੀਨਿਆਂ ਬਾਅਦ।
ਤੇ ਇੱਕ ਬੱਕਰੀ ਕਿੰਨੀ ਵਾਰ ਸੂੰਦੀ ਹੈ ਸਾਲ ਦੇ ਵਿੱਚ?
ਦੋ ਵਾਰ।
ਦੋ ਵਾਰ ਸੂੰਦੀ ਹੈ ਛੇ ਮਹੀਨਿਆਂ ਦੇ ਕਾਲ ਦੇ ਬਾਅਦ।
ਹਾਂਜੀ ਹਾਂ,
ਤੇ ਇੱਕ ਬੱਕਰੀ ਇੱਕ ਵਾਰ 'ਚ ਕਿੰਨੇ ਬੱਚੇ ਦਿੰਦੀ ਹੈ ਜੀ?
ਉਹ ਤਾਂ ਬੱਕਰੀ ਹੁਣ ਤਾਂ ਉਹਦਾ ਪਰਮਾਤਮਾ ਨੂੰ ਪਤਾ ਹੈ, ਕਿਉਂਕਿ ਲਗਭਗ ਇੱਕ ਦੋ ਦਾ ਆਰਾਮ ਨਾਲ ਦੇ ਜਾਂਦੀ ਹੈ।
ਠੀਕ ਹੈ ਜੀ। ਇੱਕ ਤੋਂ ਲੈ ਕੇ ਦੋ ਬੱਚੇ ਦਿੰਦੀ ਹੈ।
ਹਾਂ,
ਇਸ ਤੋਂ ਵੱਧ ਵੀ ਦੇ ਸਕਦੀ ਕਿ ਨਹੀਂ ਜੀ?
ਇਸ ਤੋਂ ਵੱਧ ਵੀ ਦੇ ਸਕਦੀ ਹੈ।
ਤੇ ਜੇਕਰ ਦੇਖੀਏ ਆਪਾਂ ਮਤਲਬ ਜੰਮਦੇ ਬੱਚੇ ਦਾ ਮਾਰਕੀਟ ਦੇ ਵਿੱਚ ਕੀ ਪ੍ਰਾਈਸ ਹੈ ਜੀ ਬੱਕਰੀ ਦੇ?
ਜੰਮਦੇ ਚੰਗੀ ਤੋਂ ਚੰਗੀ ਬਰੀਡ ਵਾਲਾ ਦਾ ਘੱਟੋ ਘੱਟ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਜੰਮਦੇ ਬੱਚੇ ਦਾ।
ਠੀਕ ਹੈ, ਜੰਮਦੇ ਬੱਚੇ ਦਾ ਜੀ। ਤੇ ਇਹ ਵੀਰ ਜੀ, ਜਦੋਂ ਆਪਾਂ ਜਦੋਂ ਬੱਚਾ ਜੰਮਦਾ ਉਸ ਤੋਂ ਬਾਅਦ ਕਿੰਨੇ ਟਾਈਮ ਬਾਅਦ ਇਹ ਮਤਲਬ ਬੱਚਾ ਆਪਣਾ ਤਿਆਰ ਹੋ ਜਾਂਦਾ ਤੇ ਕਦੋਂ ਦਾ ਆਪਾਂ ਆਪਾਂ ਵੇਚ ਸਕਦੇ ਹਾਂ?
ਬੱਚਾ ਡੇਢ ਦੋ ਸਾਲ ਤੱਕ ਬੱਕਰਾ ਰੈਡੀ ਹੋ ਜਾਂਦਾ ਹੈ।
ਠੀਕ ਹੈ। ਤੇ ਜਿਹੜੀ ਫੀਮੇਲ ਬੱਕਰੀ ਹੈ ਜੀ ਉਹ?
ਫੀਮੇਲ ਵੀ ਦੋ ਸਾਲ ਤੱਕ।
ਤੇ ਜਦੋਂ ਮੰਨ ਲੈ ਆਫਟਰ ਬਰਥ ਕਿੰਨੇ ਟਾਈਮ ਦੀ ਬੱਕਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਪ੍ਰੈਗਨੈਂਸੀ ਦੀ ਸਟੇਜ ਵਿੱਚ ਆਉਂਦੀ ਹੈ?
ਬੱਕਰੀ ਕਮ ਸੇ ਕਮ ਦੋ ਸਾਲ ਦੀ ਹੋਣੀ ਚਾਹੀਦੀ ਪ੍ਰੈਗਨੈਂਟ।
ਠੀਕ ਹੈ, ਜਦੋਂ ਪ੍ਰੈਗਨੈਂਟ ਪ੍ਰੈਗਨੈਂਸੀ ਦੀ ਸਟੇਜ ਤੇ ਆਉਂਦੀ ਹੈ, ਮੈਚੁਰ ਹੁੰਦੀ ਹੈ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਨੂੰ ਫੀਡ ਦੇ ਵਿੱਚ ਤੁਸੀਂ ਕੀ ਦਿੰਦੇ ਹੋ?
ਫੀਡ ਦੇ ਵਿੱਚ ਬਾਈ ਜੀ ਆਪਣੇ ਕਣਕ ਹੋ ਗਈ, ਮੱਕੀ ਹੋ ਗਈ, ਸੋਇਆਬੀਨ ਦੀ ਚੂਰੀ ਹੋ ਗਈ ਤੇ ਛੋਲੇ ਹੋ ਗਏ, ਛੋਲਿਆਂ ਦੀ ਚੂਰੀ ਹੋ ਗਈ।
ਜੀ। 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 ਠੀਕ ਹੈ ਜੀ।
ਇਹ ਸਾਰਾ ਮਾਲ ਮਿਕਸ ਕਰਕੇ ਤੇ ਬੱਕਰੀ ਨੂੰ ਉਵੇਂ ਦੇ ਦੀ ਫੀਡ।
ਜੀ। ਠੀਕ ਹੈ ਜੀ। ਇਹ ਬੱਕਰੀ ਨੂੰ ਤੂੜੀ ਪੱਠੇ ਦੇ ਵਿੱਚ ਹੋਰ ਕੀ ਦਿੰਦੇ ਹੋ ਹਰੇ ਦੇ ਵਿੱਚ?
ਹਰੇ ਦੇ ਵਿੱਚ ਹਰਾ ਚਾਰਾ, ਗੁਆਰੇ ਦਾ ਨੀਰਾ, ਮੂੰਗਫਲ ਦਾ ਨੀਰਾ ਤੇ ਜੰਡ ਪੱਤੀ ਬਾਈ ਜੀ।
ਜੀ। ਜੀ। ਜੀ। ਠੀਕ ਹੈ ਜੀ। ਇਹ ਮੂੰਗਫਲੀ ਦਾ ਨੀਰਾ ਤੇ ਜਿਹੜਾ ਹੈਗਾ ਉਸ ਤੁਸੀਂ ਕਹਿ ਰਹੇ ਹੋ ਦੂਸਰਾ ਨੀਰਾ, ਇਹ ਕਿੱਦਾਂ ਆਪਾਂ ਨੂੰ ਮਿਲ ਸਕਦਾ ਜੀ, ਕਿੱਥੋਂ ਮਿਲਦਾ ਹੈ?
ਇਹ ਬਾਈ ਜੀ ਆਪਾਂ ਨੂੰ ਮਿਲੂਗਾ ਰਾਜਸਥਾਨ ਏਰੀਏ 'ਚ,
ਠੀਕ ਹੈ ਜੀ। ਇੱਥੋਂ ਆਪਣੇ ਲੋਕਲ ਨਹੀਂ ਮਿਲਦਾ ਜੀ?
ਆਪਣੇ ਲੋਕਲ ਨਹੀਂ ਮਿਲਦਾ ਜੀ।
ਠੀਕ ਹੈ ਬਾਈ ਜੀ। ਤੇ ਤੁਸੀਂ ਦੱਸ ਰਹੇ ਸੀ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਸੀ ਤੁਹਾਡੇ ਨਾਲ, ਵੀ ਤੁਸੀਂ ਉਹ ਦਸ ਬੱਕਰੀਆਂ ਤੋਂ ਜਿਹੜਾ ਕੰਮ ਸਟਾਰਟ ਕੀਤਾ ਸੀ, ਤੁਸੀਂ ਇੱਕ ਵਾਰ ਉਹ ਆਪਣਾ ਮਤਲਬ ਜਿਹੜਾ ਮਾਲ ਸੇਲ ਕਰ ਚੁੱਕੇ ਹੋ।
ਹਾਂਜੀ।
ਉਹ ਤੁਹਾਨੂੰ ਕਿੰਨੀ ਕੋਸਟ 'ਚ ਪਿਆ ਸੀਗਾ ਮਾਲ ਲਿਆਉਣ ਵੇਲੇ, ਉਹਦੇ ਉੱਪਰ ਉਹਨੂੰ ਪਾਲਣ ਤੇ ਕਿੰਨਾ ਖਰਚਾ ਹੋਇਆ ਤੇ ਆਪਾਂ ਸੇਲ ਕਿੰਨੇ ਦਾ ਕੀਤਾ ਸੀਗਾ ਜੀ?
ਪਾਲਣ ਤੇ ਬਾਈ ਜੀ ਕਦੇ ਆਪਾਂ ਜੱਜਮੈਂਟ ਨਹੀਂ ਕੀਤਾ, ਬਾਕੀ ਬਹੁਤ ਵਧੀਆ ਆਪਾਂ ਨੂੰ ਪ੍ਰੋਫਿਟ ਆਇਆ, ਢਾਈ ਤਿੰਨ ਲੱਖ ਰੁਪਈਆ ਆਪਾਂ ਪ੍ਰੋਫਿਟ ਕੀਤਾ, ਬਹੁਤ ਵਧੀਆ ਪ੍ਰੋਫਿਟ ਆਇਆ।
ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਸਾਲ ਦੇ ਵਿੱਚ, ਇੱਕ ਸਾਲ ਬਾਅਦ ਤੁਸੀਂ ਵੇਚ ਦਿੱਤੇ ਸੀਗੇ ਜੀ?
ਹਾਂਜੀ, ਇੱਕ ਸਾਲ ਬਾਅਦ ਵੇਚਤੀ ਸੀ।
ਸੋ ਇਹ ਬਾਈ ਜੀ ਦੇ ਦੱਸਣ ਮੁਤਾਬਿਕ ਇਹਨਾਂ ਨੇ ਦਸ ਬੱਚਿਆਂ ਤੋਂ ਕੰਮ ਸਟਾਰਟ ਕੀਤਾ ਸੀਗਾ ਤੇ ਉਹ ਕੰਮ ਦੇ ਵਿੱਚੋਂ ਇਹਨਾਂ ਇੱਕ ਸਾਲ ਮਿਹਨਤ ਕੀਤੀ ਹੈ। ਬਾਈ ਜੀ ਦੇ ਦੱਸਣ ਮੁਤਾਬਕ ਜਿਹੜਾ ਕਿ ਉਹ ਕਹਿ ਰਹੇ ਨੇ ਖਰਚੇ ਦਾ ਆਈਡੀਆ ਲਗਾ ਕੇ ਉਸ ਤੋਂ ਇਲਾਵਾ ਢਾਈ ਤੋਂ ਲੈ ਕੇ ਤਿੰਨ ਲੱਖ ਰੁਪਏ ਦੀ ਬਾਈ ਜੀ ਨੂੰ ਇਨਕਮ ਹੋਈ ਹੈ।
ਸੋ ਕਿਸਾਨ ਵੀਰੋ, ਇਹ ਖੇਤੀ ਦੇ ਨਾਲ ਨਾਲ ਬਹੁਤ ਹੀ ਲਾਹੇਵੰਦ ਕਿੱਤਾ ਹੈ। ਇਸ ਨੂੰ ਬਾਈ ਜੀ ਨੇ ਜਿਸ ਤਰ੍ਹਾਂ ਘਰ ਦੇ ਵਿੱਚ ਕੀਤਾ ਹੋਇਆ ਛੋਟੇ ਪੱਧਰ ਤੇ, ਤੁਸੀਂ ਵੀ ਛੋਟੇ ਪੱਧਰ ਦੇ ਉੱਤੇ ਕਰ ਸਕਦੇ ਹੋ ਤੇ ਲਾਭ ਲੈ ਸਕਦੇ ਹੋ। ਬਾਕੀ ਜੇਕਰ ਹੋਰ ਵੀ ਕੋਈ ਜਾਣਕਾਰੀ ਬਾਈ ਜੀ ਤੁਹਾਨੂੰ ਦੇ ਦਿੰਦੇ ਆ, ਜੇਕਰ ਚਾਹੀਦੀ ਆ, ਤਾਂ ਅਸੀਂ ਬਾਈ ਜੀ ਦੀ ਇੰਸਟਾਗ੍ਰਾਮ ਆਈਡੀ ਅਸੀਂ ਮੈਂਸ਼ਨ ਕਰ ਦਿਆਂਗੇ, ਨੰਬਰ ਜਿਹੜਾ ਸਕਰੀਨ ਦੇ ਨੀਚੇ ਤੁਹਾਨੂੰ ਪ੍ਰੋਵਾਈਡ ਕਰ ਦਿਆਂਗੇ ਜੀ। ਤੁਸੀਂ ਹੋਰ ਵੀ ਜਿੰਨੀ ਵੀ ਜਾਣਕਾਰੀ ਲੈਣੀ ਹੈ ਬਾਈ ਜੀ ਤੋਂ ਲੈ ਸਕਦੇ ਹੋ। ਅਗਰ ਤੁਹਾਨੂੰ ਕਿਸੇ ਬੱਚੇ ਦੀ ਲੋੜ ਹੈ, ਬੱਕਰੀ ਦੇ ਬੱਚੇ ਦੀ ਕੰਮ ਸਟਾਰਟ ਕਰਨ ਲਈ ਜਾਂ ਬੱਕਰੀ ਦੀ ਲੋੜ ਹੈ, ਤਾਂ ਉਹ ਵੀ ਤੁਸੀਂ ਬਾਈ ਜੀ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਸੋ ਇਹ ਸੀ ਸਾਡਾ ਅੱਜ ਦਾ ਤੁਹਾਡੇ ਨਾਲ ਜਿਹੜਾ ਵਿਚਾਰ ਅਸੀਂ ਸਾਂਝਾ ਕੀਤਾ ਨਵੇਂ ਬਿਜ਼ਨਸ ਦੇ ਰਿਲੇਟਡ। ਸੋ ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਸਾਡੇ ਨਾਲ ਜੁੜੇ ਰਹਿਣ ਲਈ ਅਤੇ ਇਸ ਤਰ੍ਹਾਂ ਦੀ ਲਾਹੇਵੰਦ ਜਾਣਕਾਰੀ ਹਾਸਲ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਐਂਡ ਸ਼ੇਅਰ ਕਰੋ ਤੇ ਨਾਲ ਹੀ ਜਿਹੜਾ ਬੈਲ ਦਾ ਆਈਕਨ ਆ ਰਿਹਾ ਉਹਨੂੰ ਵੀ ਦਬਾ ਲਓ, ਤਾਂ ਕਿ ਅਸੀਂ ਅੱਗੇ ਤੋਂ ਕੋਈ ਵੀ ਨਵੀਂ ਵੀਡੀਓ ਪਾਉਂਦੇ ਆ ਤਾਂ ਉਸ ਦਾ ਅਪਡੇਟ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ। Thank you ਬਾਈ ਜੀ, ਸਤਿ ਸ਼੍ਰੀ ਅਕਾਲ।